ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਣੇ ਘਰ ਦੀ ਬਰਕਤ ਦੇ ਲਈ ਕੁਝ ਨੁਕਤੇ ਸਾਂਝੇ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਇਹ ਨੁਕਤੇ, ਇਹ ਉਪਾਅ ਤੁਸੀਂ ਨੋਟ ਕਰ ਲਓ। ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਜਿਸ ਦਿਨ ਤੋਂ ਵੀ ਇਹ ਕੰਮ ਅਸੀਂ ਆਪਣੇ ਘਰ ਦੇ ਵਿੱਚ ਕਰਨੇ ਸ਼ੁਰੂ ਕਰ ਦਿੱਤੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਹਰ ਕੰਮ ਦੇ ਵਿੱਚ, ਹਰ ਚੀਜ਼ ਦੇ ਵਿੱਚ ਬਰਕਤ ਰਹਿੰਦੀ ਆ, ਕਦੇ ਵੀ ਕਿਸੇ ਚੀਜ਼ ਦੀ ਤੋੜ ਨਹੀਂ ਆਉਂਦੀ, ਥੋੜ ਨਹੀਂ ਆਉਂਦੀ। ਸਭ ਤੋਂ ਪਹਿਲੀ ਗੱਲ, ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਹੀ ਵਚਨ ਕਰਦੇ ਸਨ ਕਿ ਭਾਈ ਇਹ ਦੁਨੀਆ ਦੇ ਦਿੱਤਿਆਂ ਕਦੇ ਵੀ ਪੂਰੀ ਨਹੀਂ ਪੈਂਦੀ, ਪੂਰੀ ਪੈਣੀ ਆ ਗੁਰੂ ਨਾਨਕ ਦੇ ਦੇਣ ਦੇ ਨਾਲ। ਇਸ ਕਰਕੇ ਜੋ ਮੰਗਣਾ ਹੈ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਮੰਗੋ ਅਤੇ ਜਦੋਂ ਮਾਲਕ ਦੇ ਦਿੰਦਾ ਹੈ ਉਦੋਂ ਨਾਲ ਦੀ ਨਾਲ ਮਾਲਕ ਦਾ ਸ਼ੁਕਰਾਨਾ ਕਰੋ। ਗੁਰੂ ਦੇ ਦੇਣ ਦੇ ਵਿੱਚ ਹੀ ਬਰਕਤ ਆ, ਸੋ ਜੋ ਮੰਗਣਾ ਹੈ ਆਪਣੇ ਗੁਰੂ ਤੋਂ ਮੰਗਣਾ ਹੈ। ਅਤੇ ਦੂਸਰੀ ਗੱਲ ਕਿ ਆਪਣੇ ਹਰ ਕੰਮ ਦੇ ਵਿੱਚ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਸ਼ਾਮਲ ਕਰ ਲਓ, ਕਿਉਂਕਿ ਜਿੱਥੇ ਗੁਰੂ ਦਾ ਨਾਮ ਉੱਥੇ ਬਰਕਤ ਆਪ ਚੱਲ ਕੇ ਆਉਂਦੀ ਆ। ਸੋ ਜੋ ਵੀ ਤੁਹਾਡਾ ਕੰਮ ਧੰਦਾ ਹੈ, ਜੋ ਵੀ ਤੁਹਾਡੀ ਕਿਰਤ ਆ, ਭਾਵੇਂ ਦੁਕਾਨਦਾਰੀ ਆ, ਭਾਵੇਂ ਤੁਸੀਂ ਦਫ਼ਤਰ ਵਿੱਚ ਕੰਮ ਕਰਦੇ ਹੋ, ਭਾਵ ਕਿ ਕੋਈ ਨੌਕਰੀ ਕਰਦੇ ਹੋ, ਤੁਹਾਡਾ ਆਪਣਾ ਕੋਈ ਬਿਜ਼ਨਸ ਆ, ਜਾਂ ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ ਰਹਿ ਕੇ ਆਪਣੇ ਘਰ ਦੇ ਕੰਮਕਾਰ ਕਰਦੀਆਂ ਨੇ, ਹਰ ਇੱਕ ਕੰਮ ਨੂੰ ਕਰਦੇ ਹੋਏ ਨਾਲ ਨਾਲ ਵਾਹਿਗੁਰੂ ਜੀ ਦਾ ਨਾਮ ਜਪੋ ਅਤੇ ਹਰ ਕੰਮ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਹਰ ਦਿਨ ਹਰ ਰਾਤ ਵਾਹਿਗੁਰੂ ਅਕਾਲ ਪੁਰਖ ਜੀ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ। ਜਿੰਨਾ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋਗੇ, ਵਾਹਿਗੁਰੂ ਜੀ ਦਾ ਨਾਮ ਜਪੋਗੇ, ਉਨਾ ਹੀ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ, ਤੁਹਾਡੇ ਘਰ ਦੀ ਬਰਕਤ ਵਧੇਗੀ। ਕਿਉਂਕਿ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ, ਉੱਥੇ ਬਰਕਤਾਂ ਨੂੰ, ਖੁਸ਼ੀਆਂ ਨੂੰ ਆਉਣਾ ਹੀ ਪੈਂਦਾ ਹੈ। ਅਤੇ ਉਸ ਤੋਂ ਬਾਅਦ ਤੀਸਰਾ ਨੁਕਤਾ ਮਹਾਂਪੁਰਖ ਜੀ ਦੱਸਦੇ ਨੇ ਵੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢੋ ਅਤੇ ਆਪਣਾ ਕੱਢਿਆ ਹੋਇਆ ਦਸਵੰਧ ਜਿੱਥੇ ਆਪਾਂ ਲੋੜਵੰਦ ਕਿਸੇ ਗਰੀਬ ਦੀ ਮਦਦ ਦੇ ਵਿੱਚ ਲਾ ਸਕਦੇ ਹਾਂ, ਉੱਥੇ ਨਾਲ ਨਾਲ ਗੁਰੂ ਕੇ ਲੰਗਰਾਂ ਦੇ ਵਿੱਚ ਆਪਣੇ ਘਰ ਦਾ ਤਿਲ ਫੁੱਲ ਭੇਟਾ ਜ਼ਰੂਰ ਕਰਿਆ ਕਰੋ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਗੁਰੂ ਕੇ ਲੰਗਰ ਦੇ ਵਿੱਚ ਸੇਵਾ ਪਾ ਕੇ ਆਉਂਦੇ ਹਾਂ, ਭਾਵੇਂ ਕੋਈ ਇੱਕ ਕੌਲੀ ਆਟੇ ਦੀ ਪਾ ਦੇਵੇ, ਭਾਵੇਂ ਕੋਈ ਇੱਕ ਚੂੰਡੀ ਨਮਕ ਦੀ ਪਾ ਦੇਵੇ, ਉਹ ਇੱਕ ਕੌਲੀ ਆਟਾ, ਇੱਕ ਚੂੰਡੀ ਨਮਕ ਸਾਰੀ ਸੰਗਤ ਦੇ ਮੂੰਹ ਵਿੱਚ ਜਾਵੇਗਾ ਅਤੇ ਸੰਗਤ ਦੀ ਸੇਵਾ ਸਮਝੋ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰ ਲਈ। ਸੰਗਤ ਦੀ ਸੇਵਾ ਤੋਂ ਹੀ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਖੁਸ਼ ਹੁੰਦੇ ਨੇ। ਸੋ ਇਸ ਤਰ੍ਹਾਂ ਗੁਰੂ ਕੇ ਲੰਗਰਾਂ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਆ ਕਰੋ, ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਮਨ ਦੀ ਭਾਵਨਾ ਦੇਖਦੇ ਨੇ, ਉਹ ਸਾਡੇ ਹੱਥ ਵਿੱਚ ਫੜੀਆਂ ਹੋਈਆਂ ਭੇਟਾਵਾਂ ਨਹੀਂ ਦੇਖਦੇ। ਉਹਨਾਂ ਨੇ ਸਾਡਾ ਮਨ ਪੜ੍ਹਨਾ ਹੈ। ਤਾਂ ਆਪਣੇ ਮਨ ਦੇ ਨਾਲ, ਵਿਸ਼ਵਾਸ ਦੇ ਨਾਲ, ਖੁਸ਼ੀ ਦੇ ਨਾਲ ਆਪਾਂ ਇੱਕ ਕੌਲੀ ਆਟੇ ਦੀ ਵੀ ਗੁਰੂ ਘਰੇ ਲੈ ਗਏ, ਉਹ ਚੱਲ ਰਹੇ ਲੰਗਰਾਂ ਦੇ ਵਿੱਚ ਪਾ ਦਿੱਤੀ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਖੁਸ਼ੀ ਮਿਲੇਗੀ। ਦੂਸਰਾ, ਜਦੋਂ ਆਪਾਂ ਗੁਰੂ ਕੇ ਲੰਗਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਸੇਵਾ ਕਰਦੇ ਆ ਤਾਂ ਸਾਡੀ ਅਰਦਾਸ ਬੇਨਤੀ ਕੀਤੀ ਜਾਂਦੀ ਆ, ਤਾਂ ਫਿਰ ਉਹ ਸਰਬ ਸਾਂਝੀ ਅਰਦਾਸ ਦੇ ਵਿੱਚ ਸਾਡੀ ਵੀ ਅਰਦਾਸ ਹੁੰਦੀ ਆ। ਸੋ ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ 'ਚ ਜ਼ਰੂਰ ਯੋਗਦਾਨ ਪਾਉਣਾ ਚਾਹੀਦਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਬਹੁਤ ਪਿਆਰੀ ਗੱਲ ਸਮਝਾਉਂਦੇ, ਕਹਿੰਦੇ ਵੀ ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਜਾਂ ਆਪਣੇ ਕਿਸੇ ਵੀ ਕੰਮਕਾਰ ਕਰਨ ਦੇ ਵਿੱਚ ਕੋਈ ਹੈਲਪਰ ਰੱਖਦੇ ਆ, ਜੋ ਵੀ ਤੁਹਾਡਾ ਮਦਦਗਾਰ ਆ, ਤੁਸੀਂ ਜਿੰਨੀ ਵੀ ਦਿਹਾੜੀ ਤੇ ਜਿੰਨੀ ਵੀ ਤਨਖਾਹ ਤੇ ਉਹਨੂੰ ਰੱਖਿਆ ਏ, ਉਹਦਾ ਬਣਦਾ ਹੱਕ ਉਹਨੂੰ ਜ਼ਰੂਰ ਦਿਓ। ਮਹਾਂਪੁਰਖ ਜੀ ਕਹਿੰਦੇ ਕਦੇ ਵੀ ਕਿਸੇ ਦਾ ਹੱਕ ਨਾ ਮਾਰੋ, ਕਿਸੇ ਦੀ ਮਿਹਨਤ ਦਾ ਪੈਸਾ ਗਲਤ ਤਰੀਕੇ ਦੇ ਨਾਲ ਆਪਣੇ ਕੋਲ ਨਾ ਰੱਖੋ, ਕਿਉਂਕਿ ਕਿਸੇ ਦੀ ਹੱਕ ਸੱਚ ਦੀ ਮਿਹਨਤ ਦੀ ਕਮਾਈ ਦਾ ਜੇਕਰ ਇੱਕ ਪੈਸਾ ਵੀ ਤੁਹਾਡੇ ਕੋਲ ਰਹਿ ਗਿਆ ਤਾਂ ਤੁਹਾਡੀ ਸਾਰੀ ਕਮਾਈ ਮੋੜ ਕੇ ਲੈ ਜਾਵੇਗਾ। ਸੋ ਜੋ ਵੀ ਤੁਸੀਂ ਆਪਣੇ ਘਰ ਵਿੱਚ ਜਾਂ ਆਪਣੇ ਬਾਹਰ ਦੇ ਕੰਮਾਂ ਦੇ ਵਿੱਚ ਕੋਈ ਵੀ ਹੈਲਪਰ, ਕੋਈ ਮਜ਼ਦੂਰ ਰੱਖਿਆ ਏ, ਤਾਂ ਸਿਆਣੇ ਕਹਿੰਦੇ ਮਜ਼ਦੂਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਦੀ ਮਜ਼ਦੂਰੀ ਉਹਨੂੰ ਦੇ ਦੇਣੀ ਚਾਹੀਦੀ ਆ। ਕਿਸੇ ਗਰੀਬ ਦੀ, ਕਿਸੇ ਮਜਬੂਰ ਬੰਦੇ ਦੀ ਬਦ ਦੁਆ ਕਦੇ ਨਾ ਲਓ, ਕਿਉਂਕਿ ਕਿਸੇ ਮਜਬੂਰ, ਕਿਸੇ ਦੁਖੀ ਬੰਦੇ ਦੀਆਂ ਬਦ ਦੁਆਵਾਂ ਬੰਦੇ ਨੂੰ ਲੈ ਬਹਿੰਦੀਆਂ ਨੇ। ਸੋ ਕਿਸੇ ਦਾ ਹੱਕ ਨਹੀਂ ਮਾਰਨਾ, ਆਪ ਵੀ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆ ਅਤੇ ਹੱਕ ਸੱਚ ਦੀ ਕਿਰਤ ਕਮਾਈ ਕਰਨ ਵਾਲੇ ਬੰਦੇ ਦੀ ਕਦਰ ਕਰਨੀ ਆ। ਕਈ ਲੋਕਾਂ ਦਾ ਸੁਭਾਅ ਹੁੰਦਾ ਕਿ ਉਹ ਕੰਮ ਕਰਾ ਲੈਂਦੇ ਆ ਤੇ ਫਿਰ ਜਦੋਂ ਪੈਸੇ ਦੇਣ ਦੀ ਵਾਰੀ ਹੁੰਦੀ ਆ ਤਾਂ ਏਦਾਂ ਹੀ ਟਾਲ ਮਟੋਲ ਕਰਦੇ ਰਹਿਣਗੇ ਵੀ ਕੋਈ ਨਹੀਂ, ਕੱਲ੍ਹ ਨੂੰ ਲੈ ਜਿਓ ਜੇ, ਪਰਸੋਂ ਨੂੰ ਲੈ ਜਿਓ ਜੇ। ਨਾ, ਅੱਜ ਦੇ ਪੈਸੇ ਅੱਜ ਦਓ। ਜੇ ਤੁਸੀਂ ਮਹੀਨੇ ਦੇ ਮੁਕਾਏ ਆ ਤਾਂ ਫਿਰ ਮਹੀਨੇ ਬਾਅਦ ਉਹਦੀ ਪੂਰੀ ਤਨਖਾਹ ਉਹਦੇ ਹੱਥ ਤੇ ਰੱਖੋ। ਕਈ ਲੋਕਾਂ ਦਾ ਸੁਭਾਅ ਹੁੰਦਾ ਵੀ ਕਦੇ ਅੱਧੇ ਪੈਸੇ ਦੇ ਤੇ ਕਦੇ ਏਦਾਂ ਅੱਧੇ ਬਾਅਦ ਵਿੱਚ ਦੇਵਾਂਗੇ। ਕਦੇ ਵੀ ਕਿਸੇ ਨੂੰ ਏਦਾਂ ਲਟਕਾ ਕੇ ਨਾ ਰੱਖੋ। ਜੋ ਵੀ ਕੰਮ ਧੰਦਾ ਤੁਹਾਡੇ ਨਾਲ ਕਰ ਰਿਹਾ ਹੈ ਨਾ, ਉਹ ਵੀ ਪੈਸੇ ਕਰਕੇ ਹੀ ਤੁਹਾਡੀ ਨੌਕਰੀ ਕਰ ਰਿਹਾ ਹੈ। ਇਹ ਪੈਸੇ ਦੇ ਨਾਲ ਉਹਨੇ ਪਤਾ ਨਹੀਂ ਆਪਣੇ ਕਿੰਨੇ ਜ਼ਰੂਰੀ ਕੰਮ ਕਰਨੇ ਹੋਣਗੇ। ਸੋ ਇਸ ਕਰਕੇ ਕਦੇ ਵੀ ਕਿਸੇ ਦਾ ਹੱਕ ਨਾ ਮਾਰੋ। ਤੇ ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਵੀ ਇਹ ਪੰਛੀ ਪਰਿੰਦੇ, ਇਹ ਜਾਨਵਰ, ਇਹਨਾਂ ਨੂੰ ਕੁਝ ਨਾ ਕੁਝ ਖਾਣ ਪੀਣ ਨੂੰ ਜ਼ਰੂਰ ਦਿਆ ਕਰੋ, ਪੰਛੀਆਂ ਨੂੰ ਚੋਗਾ ਪਾਇਆ ਕਰੋ।
ਜਿਵੇਂ ਹੁਣ ਗਰਮੀ ਦੇ ਦਿਨ ਆ, ਤਾਂ ਗਰਮੀ ਦੇ ਦਿਨਾਂ ਦੇ ਵਿੱਚ ਪੰਛੀ, ਪਰਿੰਦੇ, ਇਹਨਾਂ ਦੇ ਲਈ ਪਾਣੀ ਦਾ ਇੰਤਜ਼ਾਮ ਜ਼ਰੂਰ ਕਰੋ। ਮਹਾਂਪੁਰਖ ਜੀ ਕਹਿੰਦੇ, ਇਹ ਜਿਸ ਵੀ ਘਰ ਦਾ ਖਾਂਦੇ ਆ, ਪੀਂਦੇ ਆ, ਉਸ ਘਰ ਦੇ ਲਈ ਬੜੀਆਂ ਦੁਆਵਾਂ ਅਸੀਸਾਂ ਦਿੰਦੇ ਨੇ। ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਘੁੱਲਦੇ ਆ ਵੀ ਪਰਮਾਤਮਾ ਇਸ ਘਰ ਦੇ ਉੱਤੇ ਹਮੇਸ਼ਾ ਹੀ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਿਓ। ਪਰਮਾਤਮਾ, ਇਹਨਾਂ ਨੇ ਸਾਡਾ ਢਿੱਡ ਭਰਿਆ ਹੈ, ਤੁਸੀਂ ਇਹਨਾਂ ਦੇ ਖਜ਼ਾਨੇ ਭਰਨਾ, ਇਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਲੋੜ ਨਾ ਆਵੇ। ਸੋ ਇਸ ਤਰ੍ਹਾਂ ਕਹਿੰਦੇ ਪੰਛੀ ਪਰਿੰਦੇ ਵੀ ਸਾਨੂੰ ਬਹੁਤ ਦੁਆਵਾਂ ਅਸੀਸਾਂ ਦਿੰਦੇ ਨੇ। ਅਤੇ ਵੈਸੇ ਵੀ ਜਦੋਂ ਆਪਾਂ ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਇਹ ਜੀਆ ਜੰਤ ਦਾ ਧਿਆਨ ਰੱਖਦੇ ਹਾਂ, ਇਹਨਾਂ ਦੇ ਲਈ ਕੁਝ ਵੀ ਕਰਦੇ ਹਾਂ, ਤਾਂ ਪਰਮਪਿਤਾ ਪਰਮਾਤਮਾ ਜੀ ਨੂੰ ਅਸੀਂ ਬਹੁਤ ਚੰਗੇ ਲੱਗਦੇ ਹਾਂ। ਕਿਉਂਕਿ ਸੰਗਤ ਜੀ, ਜੇ ਆਪਾਂ ਦੁਨਿਆਵੀ ਤੌਰ ਤੇ ਦੇਖੀਏ, ਸਾਡੇ ਦੁਨਿਆਵੀ ਮਾਤਾ ਪਿਤਾ ਨੇ, ਤਾਂ ਉਹਨਾਂ ਦੇ ਬੱਚੇ ਦੇ ਲਈ ਜਦੋਂ ਕੋਈ ਵੀ ਕੁਝ ਵੀ ਕਰਦਾ ਹੈ ਤਾਂ ਉਹਨਾਂ ਦੇ ਮਨ ਨੂੰ ਬੜਾ ਚੰਗਾ ਲੱਗਦਾ ਨੇ, ਮੇਰੇ ਬੱਚੇ ਨੂੰ ਆਹ ਤੋਹਫਾ, ਆਹ ਗਿਫਟ ਦਿੱਤਾ ਹੈ। ਕੋਈ ਮਨੁੱਖ ਵੀ ਹੈ, ਕਿਸੇ ਤਰੀਕੇ ਦੇ ਨਾਲ ਵੀ ਕਿਸੇ ਦੇ ਬੱਚੇ ਦਾ ਲਾਡ ਲਡਾਵੇ, ਉਹਦਾ ਚਾਅ ਰੀਝ ਪੂਰੀ ਕਰੇ, ਤਾਂ ਮਾਂ ਬਾਪ ਉਸ ਮਨੁੱਖ ਤੇ ਬੜੇ ਖੁਸ਼ ਹੁੰਦੇ ਆ ਵੀ ਇਹ ਮੇਰੇ ਬੱਚੇ ਨੂੰ ਲਾਡ ਕਰਦਾ ਹੈ, ਚਾਅ ਕਰਦਾ ਹੈ। ਉਸੇ ਤਰ੍ਹਾਂ ਇਹ ਸਾਰੀ ਸ੍ਰਿਸ਼ਟੀ, ਇਹ ਸਾਰੀ ਕੁਦਰਤ ਅਤੇ ਇਹਦੇ ਵਿੱਚ ਜਿੰਨੇ ਵੀ ਜੀਵ ਆ, ਮਨੁੱਖ ਤੋਂ ਲੈ ਕੇ ਪੰਛੀ, ਪਰਿੰਦੇ, ਜਾਨਵਰ, ਪਾਣੀ ਦੇ ਜੀਵ ਜੰਤੂ, ਜੋ ਵੀ ਆ, ਸਭ ਉਹ ਪਰਮਪਿਤਾ ਪਰਮਾਤਮਾ ਦੀ ਬਣਾਈ ਰਚਨਾ ਹੈ, ਪਰਮਾਤਮਾ ਦੀ ਹੀ ਜੀਆ ਜੰਤ ਆ। ਪੇੜ ਪੌਦੇ ਵੀ ਵਿੱਚ ਹੀ ਆਉਂਦੇ ਨੇ। ਔਰ ਜਦੋਂ ਆਪਾਂ ਇਹਨਾਂ ਦਾ ਧਿਆਨ ਰੱਖਦੇ ਹਾਂ, ਇਹਨਾਂ ਦੇ ਲਈ ਕੁਝ ਕਰਦੇ ਹਾਂ, ਤਾਂ ਆਪਣੇ ਆਪ ਹੀ ਗੁਰੂ ਸਾਹਿਬ ਜੀ ਦੀ ਖੁਸ਼ੀ ਸਾਨੂੰ ਮਿਲਦੀ ਆ। ਸੋ ਇਸ ਤਰੀਕੇ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਜੀਆ ਜੰਤ ਦਾ ਧਿਆਨ ਰੱਖਣਾ, ਜੋ ਵੀ ਇਹਨਾਂ ਦੀ ਲੋੜ ਜ਼ਰੂਰਤ ਆ। ਕੋਈ ਪੌਦਾ ਤੁਹਾਨੂੰ ਸੁੱਕਦਾ ਨਜ਼ਰ ਆ ਰਿਹਾ ਏ, ਉਹਨੂੰ 4 ਦਿਨ ਪਾਣੀ ਪਾਓ। ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਲੱਗ ਰਿਹਾ ਹੈ ਨਾ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਇਹ ਸੋਹਣੀ ਸ੍ਰਿਸ਼ਟੀ ਦੇ ਵਿੱਚ ਜੋ ਵੀ ਚੀਜ਼ਾਂ ਨੇ, ਪੇੜ ਪੌਦੇ, ਪਾਣੀ, ਹਵਾ, ਤੇ ਕਿਸੇ ਵੀ ਤਰੀਕੇ ਦੇ ਨਾਲ ਖਰਾਬ ਹੋ ਰਹੇ ਨੇ, ਇਹਨਾਂ ਦਾ ਨੁਕਸਾਨ ਹੋ ਰਿਹਾ ਹੈ, ਤਾਂ ਤੁਹਾਡੇ ਤੋਂ ਜਿੰਨਾ ਕੁ ਹੋ ਪਾਉਂਦਾ ਹੈ, ਤੁਸੀਂ ਆਪਣੇ ਵੱਲੋਂ ਆਪਣੀ ਕੋਸ਼ਿਸ਼ ਕਰੋ। ਉਹਦੇ ਨਾਲ ਫਰਕ ਪਵੇ ਜਾਂ ਨਾ ਪਵੇ, ਪਰ ਸਾਡੀ ਕੀਤੀ ਹੋਈ ਕੋਸ਼ਿਸ਼ ਦੇ ਨਾਲ ਅਸੀਂ ਪਰਮਾਤਮਾ ਦੀ ਨਜ਼ਰ ਦੇ ਵਿੱਚ ਆ ਜਾਵਾਂਗੇ। ਜਿਵੇਂ ਇੱਕ ਛੋਟੀ ਜਿਹੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਦੇ ਹੁੰਦੇ ਹਾਂ ਨਾ, ਇੱਕ ਜੰਗਲ ਦੇ ਵਿੱਚ ਬੜੀ ਭਿਆਨਕ ਅੱਗ ਲੱਗ ਗਈ, ਤਾਂ ਸਾਰੇ ਪੰਛੀ ਪਰਿੰਦੇ ਆਪੋ ਆਪਣੀ ਜਾਨ ਬਚਾ ਕੇ ਉੱਥੋਂ ਉੱਡਣ ਲੱਗੇ, ਪਰ ਇੱਕ ਨਿੱਕੀ ਜਿਹੀ ਚਿੜੀ ਉਹ ਚੁੰਝ ਭਰ ਭਰ ਕੇ ਪਾਣੀ ਦੀ ਉਹ ਬਲਦੀ ਅੱਗ ਦੇ ਉੱਤੇ ਪਾਉਣ ਲੱਗੀ। ਤਾਂ ਕਹਿੰਦੇ ਉਸੇ ਜੰਗਲ ਦੇ ਵਿੱਚ ਕੋਈ ਸੰਤ ਫਕੀਰ ਜੀ ਭਗਤੀ ਕਰ ਰਹੇ ਸਨ। ਉਹਨਾਂ ਨੇ ਜਦੋਂ ਦੇਖਿਆ ਤਾਂ ਉਹਨਾਂ ਨੇ ਚਿੜੀ ਨੂੰ ਕਿਹਾ, ਨੀ ਚਿੜੀਏ, ਇਹ ਤੂੰ ਕੀ ਕਰ ਰਹੀ ਆ, ਕਿਉਂ ਅੱਗ ਦੇ ਨਾਲ ਖੇਡਦੀ ਆ? ਚਿੜੀ ਨੇ ਕਿਹਾ, ਸੰਤ ਜੀ, ਮੈਂ ਅੱਗ ਨਾਲ ਖੇਡ ਨਹੀਂ ਰਹੀ, ਮੈਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਤਾਂ ਕਹਿੰਦੇ ਸੰਤ ਫਕੀਰ ਜੀ ਹੱਸੇ, ਕਹਿਣ ਲੱਗੇ, ਚਿੜੀਏ, ਤੇਰੀ ਇੱਕ ਚੁੰਝ ਪਾਣੀ ਦੇ ਨਾਲ ਇਹ ਭਿਆਨਕ ਅੱਗ ਬੁਝਣ ਵਾਲੀ ਨਹੀਂ ਹੈ, ਪਰ ਜੇ ਕਿਤੇ ਗਲਤੀ ਦੇ ਨਾਲ ਅੱਗ ਦਾ ਕੋਈ ਇੱਕ ਚੰਗਿਆੜਾ ਵੀ ਤੇਰੇ ਖੰਭ ਤੇ ਪੈ ਗਿਆ ਤਾਂ ਤੂੰ ਸੜ ਕੇ ਸਵਾਹ ਹੋ ਜਾਣਾ ਈ। ਇਸ ਕਰਕੇ ਆਪਣੀ ਜਾਨ ਬਚਾ ਕੇ ਇੱਥੋਂ ਨਿਕਲ ਜਾ। ਚਿੜੀ ਕਹਿਣ ਲੱਗੀ, ਸੰਤ ਜੀ, ਮੈਨੂੰ ਪਤਾ ਹੈ ਕਿ ਮੇਰੀ ਇਹ ਕੀਤੀ ਹੋਈ ਕੋਸ਼ਿਸ਼ ਦੇ ਨਾਲ ਭਿਆਨਕ ਅੱਗ ਨਹੀਂ ਬੁਝਣੀ, ਪਰ ਜਦੋਂ ਵੀ ਇਸ ਅੱਗ ਦੀ ਗੱਲ ਹੋਵੇਗੀ ਨਾ, ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਆਵੇਗਾ, ਮੇਰਾ ਨਾਮ ਕੋਸ਼ਿਸ਼ ਕਰਨ ਵਾਲਿਆਂ ਦੇ ਵਿੱਚ ਆਵੇਗਾ। ਤਾਂ ਉਹ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਦੇ ਵਿੱਚ, ਪਰਮਾਤਮਾ ਦੀ ਦਰਗਾਹ ਦੇ ਵਿੱਚ ਕੋਸ਼ਿਸ਼ ਕਰਨ ਵਾਲਿਆਂ ਨੂੰ ਹੀ ਸ਼ਾਬਾਸ਼ੀ ਮਿਲਦੀ ਆ। ਸੋ ਇਸ ਕਰਕੇ ਮੈਂ ਤਾਂ ਆਪਣਾ ਫਰਜ਼ ਨਿਭਾ ਰਹੀ ਹਾਂ, ਸੋ ਆਪਾਂ ਵੀ ਆਪਣੇ ਵੱਲੋਂ ਕੋਸ਼ਿਸ਼ ਕਰਨੀ ਆ ਤਾਂ ਜੋ ਸਾਡੇ ਮਨ ਤੇ ਇਹ ਬੋਝ ਨਾ ਰਹਿ ਜਾਵੇ ਕਿ ਮੈਂ ਆਪਣੇ ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਸੋਹਣੀ ਸ੍ਰਿਸ਼ਟੀ ਨੂੰ ਬਚਾਉਣ ਦੇ ਲਈ ਕੁਝ ਨਹੀਂ ਕੀਤਾ। ਬਾਕੀ ਆਪਾਂ ਜੇ ਵੱਡੇ ਪੱਧਰ ਤੇ ਕੋਈ ਐਡਾ ਕੰਮ ਨਹੀਂ ਕਰ ਸਕਦੇ ਤਾਂ ਆਪਣੇ ਘਰ ਦੇ ਵਿੱਚ ਕੋਈ ਇੱਕ ਦੋ ਪੇੜ ਪੌਦੇ ਤਾਂ ਲਾ ਸਕਦੇ ਹਾਂ, ਜਾਂ ਘਰ ਦੇ ਵਿੱਚ ਲੱਗੇ ਹੋਏ ਪੇੜ ਪੌਦਿਆਂ ਦੀ ਸਹੀ ਤਰੀਕੇ ਦੇ ਨਾਲ ਸਾਂਭ ਸੰਭਾਲ ਕਰ ਸਕਦੇ ਹਾਂ। ਵੱਡੇ ਪੱਧਰ ਤੇ ਅਸੀਂ ਲੰਗਰ ਨਹੀਂ ਲਗਾ ਸਕਦੇ, ਕਿਸੇ ਦੀ ਮਦਦ ਨਹੀਂ ਕਰ ਸਕਦੇ, ਤਾਂ ਘਰ ਦੇ ਵਿੱਚ ਆਈ ਕੋਈ ਜੀਆ ਜੰਤ, ਜਿੱਦਾਂ ਕੋਈ ਪੰਛੀ ਪਰਿੰਦਾ ਆ ਗਿਆ, ਕੋਈ ਲੋੜਵੰਦ ਸਾਡੇ ਘਰ ਦੇ ਵਿੱਚ ਆ ਗਿਆ, ਕੋਈ ਮਹਿਮਾਨ ਸਾਡੇ ਘਰ ਦੇ ਵਿੱਚ ਆ ਗਿਆ, ਤਾਂ ਉਹਦੀ ਤਾਂ ਮਨ ਲਾ ਕੇ ਸੇਵਾ ਕਰ ਸਕਦੇ ਆ ਨਾ। ਭਾਵੇਂ ਘਰ ਦੇ ਵਿੱਚ ਰੁੱਖਾ ਮਿੱਸਾ ਹੀ ਛਕਾਈਏ, ਗੱਲ ਆ ਖੁਸ਼ੀ ਖੁਸ਼ੀ ਸਤਿਕਾਰ ਦੇ ਨਾਲ ਛਕਾਈਏ। ਸੋ ਇਸ ਤਰ੍ਹਾਂ ਆਪਾਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਬਰਕਤ ਹਾਸਲ ਕਰ ਸਕਦੇ ਹਾਂ। ਅਤੇ ਇੱਕ ਗੱਲ ਹੋਰ ਕਿ ਜਿੰਨਾ ਹੀ ਸਾਡੇ ਘਰ ਪਰਿਵਾਰ ਦੇ ਜੀਆਂ ਦੇ ਵਿੱਚ ਏਕਤਾ ਹੋਵੇ, ਇਤਫਾਕ ਹੋਵੇ, ਸਾਰੇ ਘਰ ਦੇ ਜੀਅ ਹਰ ਇੱਕ ਕੰਮ ਨੂੰ ਰਲ ਮਿਲ ਕੇ ਕਰਦੇ ਹੋਣ, ਸਲਾਹ ਦੇ ਨਾਲ ਕਰਦੇ ਹੋਣ, ਉਸ ਘਰ ਦਾ ਵਾਧਾ ਹੋਣਾ ਹੀ ਹੋਣਾ ਹੈ। ਉਸ ਘਰ ਦੇ ਵਾਧੇ ਨੂੰ, ਤਰੱਕੀ ਨੂੰ ਕੋਈ ਰੋਕਿਆ ਰੋਕ ਨਹੀਂ ਸਕਦਾ। ਸੋ ਜੇ ਆਪਾਂ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਹਾਂ, ਬਰਕਤ ਚਾਹੁੰਦੇ ਹਾਂ, ਆਪਣੀ ਤਰੱਕੀ ਚਾਹੁੰਦੇ ਹਾਂ, ਅੱਗੇ ਆਪਣੇ ਬੱਚਿਆਂ ਦੀ ਤਰੱਕੀ ਚਾਹੁੰਦੇ ਹਾਂ, ਤਾਂ ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਬਣਾ ਕੇ ਰੱਖੋ। ਘਰ ਦੇ ਕੰਮਾਂ ਨੂੰ ਪੂਰੇ ਚਾਅ ਉਤਸ਼ਾਹ ਦੇ ਨਾਲ ਕਰੋ, ਰਲ ਮਿਲ ਕੇ ਕਰੋ, ਇੱਕ ਦੂਸਰੇ ਦੀ ਸਲਾਹ ਦੇ ਨਾਲ ਕਰੋ, ਕਿਉਂਕਿ ਏਕਤਾ 'ਚ ਬਹੁਤ ਬਲ ਹੁੰਦਾ ਹੈ। ਅਤੇ ਜੋ ਅੱਜ ਆਪਾਂ ਕਰ ਰਹੇ ਹਾਂ, ਸਾਨੂੰ ਦੇਖ ਦੇਖ ਕੇ ਸਾਡੇ ਬੱਚੇ ਸਿੱਖਦੇ ਆ। ਜੇ ਅੱਜ ਅਸੀਂ ਆਪਣੇ ਪਰਿਵਾਰ ਦੇ ਵਿੱਚ ਰਲ ਮਿਲ ਕੇ ਬੈਠਾਂਗੇ, ਛੋਟਿਆਂ ਨਾਲ ਪਿਆਰ, ਵੱਡਿਆਂ ਦਾ ਸਤਿਕਾਰ ਕਰਾਂਗੇ, ਹਰ ਇੱਕ ਕੰਮ ਨੂੰ ਚਾਅ ਨਾਲ ਕਰਾਂਗੇ, ਮਿਹਨਤ ਦੇ ਨਾਲ ਕਰਾਂਗੇ, ਜਿਵੇਂ ਜਿਵੇਂ ਅਸੀਂ ਕਰਾਂਗੇ ਨਾ, ਸਮਝੋ ਅਸੀਂ ਆਪਣੇ ਬੱਚਿਆਂ ਦੇ ਲਈ ਪੂਰਨੇ ਪਾ ਰਹੇ ਹਾਂ। ਸਾਡੇ ਬੱਚਿਆਂ ਨੂੰ ਸਾਨੂੰ ਕੁਝ ਵੀ ਸਮਝਾਉਣ ਦੀ ਲੋੜ ਨਹੀਂ ਆ, ਉਹਨਾਂ ਨੇ ਸਾਨੂੰ ਦੇਖ ਦੇਖ ਕੇ ਸਿੱਖਦੇ ਜਾਣਾ ਹੈ। ਸੋ ਇਸ ਤਰ੍ਹਾਂ ਘਰ ਦੇ ਜੀਆਂ ਦਾ ਪ੍ਰੇਮ ਪਿਆਰ ਦੇ ਨਾਲ ਰਹਿਣਾ, ਆਪਣੇ ਕੰਮਾਂ ਨੂੰ ਰਲ ਮਿਲ ਕੇ ਕਰਨਾ, ਖੁਸ਼ੀ ਖੁਸ਼ੀ ਕਰਨਾ, ਇਹ ਸਾਡੇ ਬੱਚਿਆਂ ਤੇ ਬਹੁਤ ਚੰਗਾ ਪ੍ਰਭਾਵ ਪੈਂਦਾ ਹੈ ਅਤੇ ਸਾਡੇ ਘਰ ਦੀ ਬਰਕਤ, ਸਾਡੇ ਘਰ ਦੇ ਵਾਧੇ ਦੇ ਵਿੱਚ ਵੀ ਬਹੁਤ ਯੋਗਦਾਨ ਪੈਂਦਾ ਹੈ। ਸੋ ਆਓ ਫਿਰ ਆਪਣੇ ਘਰ ਦੀ ਬਰਕਤ ਦੇ ਲਈ, ਸੁੱਖ ਪ੍ਰਾਪਤੀ ਦੇ ਲਈ ਇਹ ਸਾਰੇ ਕੰਮ ਆਪਾਂ ਆਪਣੇ ਘਰ ਦੇ ਵਿੱਚ ਕਰਨੇ ਸ਼ੁਰੂ ਕਰੀਏ। ਸਭ ਤੋਂ ਪਹਿਲਾ ਕੰਮ, ਹਰ ਰੋਜ਼ ਸਵੇਰੇ ਜਲਦੀ ਉੱਠਣਾ, ਉੱਠ ਕੇ ਪਹਿਲਾਂ ਪਰਮਾਤਮਾ ਦਾ ਨਾਮ ਜਪਣਾ ਹੈ। ਜਿਸ ਵੀ ਨਾਮ ਦੇ ਨਾਲ ਤੁਸੀਂ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਹੋ, ਕੁਝ ਸਮਾਂ ਬੈਠ ਕੇ ਯਾਦ ਕਰੋ ਅਤੇ ਉਹ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰੋ, ਤਾਂ ਹਰ ਕੰਮ ਦੇ ਵਿੱਚ ਬਰਕਤ ਪਵੇਗੀ। ਜੋ ਵੀ ਕੰਮ ਤੁਸੀਂ ਕਰ ਰਹੇ ਹੋ, ਉਹ ਕਰਦਿਆਂ ਹੋਇਆਂ ਵੀ ਮਨ ਵਿੱਚ ਵਾਹਿਗੁਰੂ ਵਾਹਿਗੁਰੂ ਚੱਲੇ, ਪਰਮਾਤਮਾ ਦਾ ਨਾਮ ਚੱਲੇ। ਜਦੋਂ ਪਰਮਾਤਮਾ ਦਾ ਨਾਮ ਮਨ ਵਿੱਚ ਹੋਵੇਗਾ ਤਾਂ ਸਾਡੇ ਇਹਨਾਂ ਹੱਥਾਂ ਤੋਂ ਕੋਈ ਗਲਤ ਕੰਮ ਨਹੀਂ ਹੋਵੇਗਾ। ਹਰ ਰੋਜ਼ ਪਰਮਾਤਮਾ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਹੈ। ਹਮੇਸ਼ਾ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਹੈ, ਕਿਉਂਕਿ ਬੇਈਮਾਨੀ ਦੇ ਪੈਸੇ ਦੇ ਨਾਲ ਕਦੇ ਪੂਰੀ ਨਹੀਂ ਪੈਂਦੀ। ਬੇਈਮਾਨੀ ਦਾ ਪੈਸਾ ਕਦੇ ਚੰਗੇ ਪਾਸੇ ਨਹੀਂ ਲੱਗਦਾ। ਆਪ ਵੀ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਹੈ ਅਤੇ ਕਿਸੇ ਦੀ ਹੱਕ ਸੱਚ ਦੀ ਕਿਰਤ ਕਮਾਈ ਦੀ ਕਦਰ ਕਰਨੀ ਆ। ਕਿਸੇ ਦਾ ਵੀ ਹੱਕ ਕਿਸੇ ਤਰੀਕੇ ਦੇ ਨਾਲ ਨਹੀਂ ਮਾਰਨਾ। ਉਸ ਤੋਂ ਬਾਅਦ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਹੈ। ਉਹ ਦਸਵੰਧ ਨੂੰ ਅਸੀਂ ਕਿਸੇ ਗਰੀਬ ਲੋੜਵੰਦ ਦੀ ਸਹਾਇਤਾ ਦੇ ਵਿੱਚ ਵੀ ਲਾ ਸਕਦੇ ਹਾਂ ਅਤੇ ਉਹ ਦਸਵੰਧ ਦਾ ਕੁਝ ਹਿੱਸਾ ਗੁਰੂ ਘਰ ਦੀਆਂ ਚੱਲ ਰਹੀਆਂ ਸੇਵਾਵਾਂ ਵਿੱਚ ਜ਼ਰੂਰ ਪਾ ਕੇ ਆਉਣਾ ਹੈ, ਖਾਸ ਕਰਕੇ ਗੁਰੂ ਕੇ ਲੰਗਰਾਂ ਦੇ ਵਿੱਚ। ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਆਪਣੇ ਘਰ ਦਾ ਤਿੰਨ ਫੁੱਲ ਗੁਰੂ ਘਰੇ ਜ਼ਰੂਰ ਭੇਟ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਜੀ ਕਈ ਗੁਣਾ ਕਰਕੇ ਵਾਪਸ ਮੋੜਦੇ ਨੇ। ਉਸ ਤੋਂ ਬਾਅਦ ਇਹ ਬੇਜ਼ੁਬਾਨਿਆਂ ਨੂੰ ਕੁਝ ਨਾ ਕੁਝ ਖਾਣ ਪੀਣ ਨੂੰ ਜ਼ਰੂਰ ਦੇਣਾ ਹੈ। ਜਿਵੇਂ ਗਰਮੀ ਦੇ ਦਿਨ ਆ, ਖਾਸ ਕਰਕੇ ਇਹਨਾਂ ਦੇ ਪਾਣੀ ਪੀਣ ਦਾ ਇੰਤਜ਼ਾਮ ਜ਼ਰੂਰ ਕਰੋ। ਉਸ ਤੋਂ ਬਾਅਦ ਆਪਣੇ ਘਰ ਦੇ ਵਿੱਚ ਪ੍ਰੇਮ, ਪਿਆਰ, ਏਕਤਾ, ਇਤਫਾਕ ਦੇ ਨਾਲ ਰਹਿਣਾ ਤਾਂ ਘਰ ਆਪਣੇ ਆਪ ਹੀ ਤਰੱਕੀ ਕਰੇਗਾ। ਹਰ ਕੰਮ ਦੇ ਵਿੱਚ ਸਫਲਤਾ ਮਿਲੇਗੀ, ਹਰ ਚੀਜ਼ ਦੇ ਵਿੱਚ ਬਰਕਤ ਪਵੇਗੀ। ਸੋ ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ।